ਨੀਚੇ ਆ ਜਾ ਯਾਰ।
ਜਿਹੜਾ ਵਰਤਾ ਉਹਨੂੰ ਵਰਤ ਲਾ ਸਮਾਨ।
ਨਾ ਨਾ ਭਾਈ, ਜਮੀ ਸ਼ਾਰਟ ਇਹ ਵੀ ਲਾਵਾਂ।
ਸਾਰੇ ਐਵੀਡੈਂਸ ਨੂੰ ਐਗਜ਼ਾਮਿਨ ਕਰਕੇ ਫੇਰ ਹੀ ਇੱਕ ਅ, ਨਤੀਜੇ ਤੇ ਪਹੁੰਚ ਪਾਵਾਂਗੇ ਵੀ ਆਹ ਵਾਕਿਆ ਹੋਇਆ ਜੀ। ਹਾਂਜੀ,
Thank you sir, thank you sir.
C F S L, Centre Forensic Science Lab ਨੇ ਗੀਆਂ, ਜਿਹੜੀਆਂ ਭਾਰਤ ਸਰਕਾਰ ਦਾ ਅਦਾਰਾ ਹੈਗੇ ਨੇ ਕਿ ਟੋਟਲੀ ਇੰਪਾਰਸ਼ਲ, ਉਹਦੇ ਲਈ ਜੱਜਮੈਂਟ ਲਈ ਉਹਨੂੰ ਭੇਜਦੇ ਆ। ਐਸ I T constitute ਕੀਤੀ ਗਈ, ਅ, ਮਤਲਬ ਪੁਲਿਸ ਹੈੱਡਕੁਆਟਰ ਚ ਮਾਨਯੋਗ ਡੀਜੀਪੀ ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ, ਉਪਰਾਲਾ ਕੀਤਾ। ਉਹ ਇਹੀ ਦਰਸਾਉਂਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੀਆਂ, ਤਾਂ ਹੀ ਉਹਨਾਂ ਨੇ ਇਸ ਤਫਤੀਸ਼ ਨੂੰ ਚੱਕ ਕੇ ਕਿਹਾ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਕਰ ਨਹੀਂ ਪਾ ਰਹੇ ਹੈਗੇ, ਇਸ ਕਰਕੇ ਐਸਆਈਟੀ ਬਣਾਤੀ। ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ, ਉਹਨਾਂ ਨੂੰ ਬਿਲਕੁਲ ਐਸਆਈਟੀ ਦੇ ਵਿੱਚ ਇਹ ਵਿਚਾਰਿਆ ਜਾਏਗਾ ਕਿ ਜੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ ਬਜਾਏ ਇਸ ਤਰ੍ਹਾਂ ਕਰਦੇ ਤਾਂ ਆਪਾਂ ਜਲਦੀ ਸੱਚਾਈ ਤੋਂ।
ਤੁਸੀਂ ਪਬਲਿਕ ਅਪੀਲ ਕੀਤੀ ਹੈ ਕਿ ਕੋਈ ਅੱਗੇ ਆਉਣਾ ਚਾਹੁੰਦਾ ਹੈ।
ਪਰ ਸਾਇੰਟੀਫਿਕ ਇਨਵੈਸਟੀਗੇਸ਼ਨ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? ਸੀਸੀਟੀਵੀ ਫੁਟੇਜ ਆ ਜਾਂਦੀ ਹੈ, ਉੱਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ, ਹਾਂਜੀ, ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿਸ ਤਰ੍ਹਾਂ ਇਹਨਾਂ ਨੇ ਪ੍ਰਸ਼ਨ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ, ਵੀ ਆਇਆ ਰਿਕਾਰਡਿੰਗ 'ਚ ਤਾਂ ਨਹੀਂ ਕੋਈ ਡਿਲੇ ਸੀਗੀ, ਕੋਈ ਪਹਿਲਾਂ ਜਿਹੜਾ ਐਵੀਡੈਂਸ ਪਹਿਲਾਂ ਐਵੀਡੈਂਟ ਸੀਗਾ ਉਹਨੂੰ ਸਫਾ ਮਿਸਲ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ 'ਚ ਉਹਨੂੰ ਲਿਆ ਗਿਆ। ਇਹ ਸਾਰੀਆਂ ਚੀਜ਼ਾਂ ਤਾਂ ਹੀ ਐਸਆਈਟੀ ਬਣਾਈ ਗਈ ਹੈਗੀ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਤੇ ਜੋ ਆਪਾਂ ਉਪਰਾਲਾ ਹੈਗਾ ਵੀ ਸੱਚਾਈ ਤੇ ਜਾਈਏ।
ਐਸਆਈਟੀ ਸੀ ਐਸਐਸਪੀ ਸਾਹਿਬ ਨੂੰ ਵੀ ਸੱਦੇ?
ਸਾਨੂੰ ਦਿਖਾਈ ਗਈ ਆਮ ਤੌਰ ਤੇ ਸੀਸੀਟੀਵੀ ਫੁਟੇਜ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਹੈ, ਉਹ ਇੱਕ ਐਂਗਲ ਦਿਖਾਇਆ ਜਾ ਰਿਹਾ ਦੋ ਜਾਂ ਢਾਈ ਮਿੰਟ ਦਾ। ਸ਼ੁਰੂਆਤ ਕਿੱਥੋਂ ਹੋਈ ਹੈ, ਉਹ ਕਿੱਥੋਂ ਲਵਾਂਗੇ ਆਪਾਂ ਕਲਿੱਪ?
ਦੇਖੋ, ਜਿਹੜਾ ਆਪਣਾ ਅ, ਅਦਾਰਾ ਸੀਐਫਐਸਐਲ ਦਾ ਹੈਗਾ, ਉਹ ਉਹਨਾਂ ਕੋਲੇ ਇਹੋ ਜਿਹੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ 'ਚ ਪਲੇਸ ਕਰ ਦਿੰਦੀਆਂ ਨੇ, ਹੈ ਨਾ? ਸੌਫਟਵੇਅਰ ਨਾਲ ਉਸ ਜਿਹੜੀ ਚੀਜ਼ 'ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ, ਉਹ ਉਹਨਾਂ ਨੂੰ ਉਹਦੇ 'ਚੋਂ ਨੋਇਜ਼ ਵਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀਆਂ ਹੈਗੀਆਂ ਨੇ। ਹਾਂ, ਸੋ ਉਹ ਸਾਰਾ ਆਪਾਂ ਸੀ ਐਫ ਐਸ ਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਣਗੇ। ਪਲੱਸ ਪਲੱਸ ਹਾਂਜੀ, ਮੈਂ ਇੱਕ ਮਿੰਟ ਕੰਪਲੀਟ ਕਰ ਲਾਂ ਜੀ। ਅਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ ਪਝੱਤਰ ਜ਼ੀਰੋ ਤਰਾਸੀ ਅਤੇ ਡਬਲ ਜ਼ੀਰੋ ਤਿੰਨ ਸੌ ਬਤਾਲੀ, ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਤਰ੍ਹਾਂ ਇਹਨਾਂ ਦਾ ਪ੍ਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਰਦਾਤ ਹੋਈ ਉੱਥੇ ਕਿਸੇ ਨੇ, ਅੱਜ ਕੱਲ੍ਹ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ, ਹੋ ਸਕਦਾ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਇਹਦਾ ਦੂਜੇ ਪਾਸਿਓਂ ਐਂਗਲ ਦਿਖ ਜਵੇ।
ਸਰ, ਇਹ ਇਹ ਐਸਆਈਟੀ ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਏਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਨੂੰ ਵੀ ਤਲਬ ਕਰੇਗੀ?
ਬਿਲਕੁਲ ਬਿਲਕੁਲ ਬੁਲਾਏਗੀ ਜੀ, ਬਿਲਕੁਲ ਬੁਲਾਏਗੀ।
ਸਪੈਸੀਫਿਕਲੀ ਸਰ ਐਸਐਸਪੀ ਪਟਿਆਲਾ ਮੈਂ ਪੁੱਛ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ
ਜਿਹੜੀ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ।